ਤੇ ਸਭ ਅੱਜ ਪਿੰਡ ਉਦੇਕਰਨ ਸਰਕਾਰੀ ਸਕੂਲ ਦੇ ਵਿੱਚ ਪੌਦੇ ਲਗਾਏ ਗਏ ਆ, ਨਾਲ ਕਹਿ ਦਈਏ ਤਾਂ ਅੱਜ ਇੱਕ ਨਸ਼ਾ ਵਿਰੁੱਧ ਰੈਲੀ ਕੱਢੀ ਜਾ ਰਹੀ, ਕੀ ਕਹਿਣਾ?
ਅਸੀਂ ਅੱਜ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਹਦਾਇਤ ਦੇ ਮੁਤਾਬਕ ਇੱਕ ਰੁੱਖ ਮਾਂ ਦੇ ਨਾਮ ਦੇ ਸੰਬੰਧ ਵਿੱਚ ਇੱਥੇ ਸਕੂਲ ਦੇ ਵਿੱਚ ਆਏ ਹਾਂ। ਸਾਨੂੰ ਇਹੀ ਲੱਗਿਆ ਵੀ ਸਕੂਲ 'ਚ ਲਾਵਾਂਗੇ ਤਾਂ ਬੱਚੇ ਉਹਨਾਂ ਜਿਹੜੇ ਪਲਾਂਟੇਸ਼ਨ ਹੋਊਗੀ, ਟੀਚਰ ਦੇ ਕੋਆਪਰੇਸ਼ਨ ਨਾਲ ਇਹਨਾਂ ਨੂੰ ਪ੍ਰੋਪਰ ਮੇਨਟੇਨ ਕਰ ਸਕਣਗੇ, ਤਾਂ ਕਿ ਇਹਨਾਂ ਨੂੰ ਪਾਣੀ ਦਿੱਤਾ ਜਾ ਸਕੇ ਟਾਈਮ ਟਾਈਮ ਸਿਰ ਤੇ ਬਾਕੀ ਇਹਨਾਂ ਦੀ ਪ੍ਰੋਪਰ ਪਰਵਰਿਸ਼ ਹੋ ਸਕੇ। ਬਾਕੀ ਨਸ਼ੇ ਦੇ ਵਿਰੁੱਧ ਅਸੀਂ ਸਕੂਲ ਪਹਿਲਾਂ ਵੀ ਡੀਓ ਸਾਹਿਬ ਨੂੰ ਵੀ ਕਿਹਾ, ਬੇਦੀ ਸਾਹਿਬ ਨੂੰ ਵੀ ਕਿਹਾ, ਮੈਡਮ ਨੇ ਵੀ ਕਿਤੇ ਸੈਮੀਨਾਰ ਕਾਲਜ ਦੇ ਵਿੱਚ ਤੇ ਗੁਰੂ ਨਾਨਕ ਕਾਲਜ ਦੇ ਵਿੱਚ।
ਹਾਂਜੀ ਜੀ ਸਰ, ਗੁਰੂ ਨਾਨਕ
ਉਹ ਇਹੀ ਹੈ ਜੋ ਕੋਰਟ ਦੇ ਵਿੱਚ ਅਸੀਂ ਅੱਜ ਕੱਲ੍ਹ ਫੇਸ ਕਰ ਰਹੇ ਹਾਂ ਵੀ ਬਹੁਤ ਬੱਚੇ ਸਾਡੇ ਮਿਸਗਾਈਡਡ ਹੋ ਰਹੇ ਨੇ ਤੇ ਨਸ਼ੇ ਦੇ ਆਦੀ ਹੋ ਰਹੇ ਨੇ, ਜੋ ਕਿ ਆਉਣ ਵਾਲੇ ਸਮਾਜ ਲਈ ਬੜੀ ਖਤਰਨਾਕ ਹੈ। ਅਸੀਂ ਸਾਰੇ ਬੱਚਿਆਂ ਨੂੰ, ਸਾਰੇ ਟੀਚਰ ਸਾਹਿਬਾਨ ਨੂੰ, ਐਜੂਕੇਸ਼ਨ ਡਿਪਾਰਟਮੈਂਟ ਦੇ ਜੋ ਅਹੁਦੇਦਾਰ ਆਏ ਨੇ, ਇਹਨਾਂ ਨੂੰ ਬੇਨਤੀ ਕਰਾਂਗੇ ਵੀ ਅਸੀਂ ਮੈਕਸਿਮਮ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਇਸ ਦੇ ਵਿੱਚ ਲਿਪਤ ਨਾ ਹੋਣ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਤੇ ਉਹ ਬੱਚੇ ਨਿਕਲਣਾ ਚਾਹੁੰਦੇ?
ਉਹਨਾਂ ਦੇ ਇਹੀ ਹੈ, ਡੀ ਐਡਿਕਸ਼ਨ ਸੈਂਟਰ ਚੱਲਦੇ ਨੇ। ਮੈਨੂੰ ਜਾਂ ਮੈਡਮ ਜਿਹੜੇ ਡੀਐਲਐਸਏ ਦੇ ਸੈਕਟਰੀ ਨੇ, ਇਹਨਾਂ ਨੂੰ ਆ ਕੇ ਜਦੋਂ ਮਰਜ਼ੀ ਉਹਨਾਂ ਦੇ ਪੇਰੈਂਟਸ ਮਿਲਣ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਡੀ ਐਡਿਕਸ਼ਨ ਸੈਂਟਰ ਦੀ ਲੋੜ ਹੋਊਗੀ ਤਾਂ ਉੱਥੇ, ਜੇ ਸਿਵਲ ਹਸਪੀਟਲ 'ਚ ਕੋਈ ਲੋੜ ਹੋਊਗੀ, ਉਹ ਵੀ ਕਰਾਂਗੇ ਤੇ ਕੋਈ ਕਾਉਂਸਲਿੰਗ ਦੀ ਲੋੜ ਹੋਊਗੀ ਤਾਂ ਸਾਡੇ ਕੋਲ ਕਾਉਂਸਲਰ ਵੀ ਨੇ ਲੀਗਲ ਏਡ ਦੇ ਵਿੱਚ, ਤੇ ਉਹਨਾਂ ਦੀ ਮਦਦ ਨਾਲ ਅਸੀਂ ਕੋਸ਼ਿਸ਼ ਕਰਾਂਗੇ ਬੱਚੇ ਇਸ ਦਲਦਲ ਤੋਂ ਬਾਹਰ ਆਉਣ।
ਸਰ, ਇਸ ਤਰ੍ਹਾਂ ਵੀ ਕਈ ਵਾਰੀ ਬੱਚਿਆਂ ਨੂੰ ਜਿਹੜੇ ਪੇਰੈਂਟਸ ਆ
ਟਾਈਮ ਤਾਂ ਦੇ ਸਕਦੇ ਨੇ। ਕਈ ਵਾਰ ਅੱਜ ਕੱਲ੍ਹ ਬੱਚੇ, ਇੱਕ ਜਾਂ ਦੋ ਬੱਚੇ ਨੇ ਸਾਰੇ ਪੇਰੈਂਟਸ ਦੇ, ਉਹ ਸ਼ੁਰੂ 'ਚ ਇਹ ਕਰਦੇ ਨੇ, ਸੋਚਦੇ ਨੇ ਵੀ ਬੱਚਾ ਸ਼ਾਇਦ ਆਪਦਾ ਆਪ ਸੁਧਰ ਜੇ, ਪਰ ਕਈ ਵਾਰ ਟਾਈਮ ਅਸੀਂ ਇੰਨਾ ਪਾ ਲੈਂਦੇ ਹਾਂ, ਉਹਦੇ ਨਾਲ ਬੱਚੇ ਨੂੰ ਉਸ ਤੋਂ ਨਿਕਲਣਾ, ਨਸ਼ੇ ਦੀ ਆਦਤ ਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ। ਜਦੋਂ ਵੀ ਪੇਰੈਂਟਸ ਨੂੰ ਸ਼ੱਕ ਹੋਵੇ ਤਾਂ ਉਹ ਜ਼ਰੂਰ ਚਾਹੇ ਬੱਚੇ ਨੂੰ ਦੱਸਣ ਚਾਹੇ ਨਾ ਦੱਸਣ, ਉਹਦੀ ਉੱਥੇ ਹੀ ਕਾਉਂਸਲਿੰਗ ਸਟਾਰਟ ਕਰਾਉਣ ਤੇ ਮੈਡੀਕਲ ਏਡ ਲੈਣ।